ਅਹਿ ਰਹਿ ਉਰ ਮੈਂ ਲਗੇ ਨ ਡੀਠ, ਲੇਤ ਗੋਦ ਮੈਂ ਬਰਬਸ ਈਠ।
ਤੇ ਇੱਥੇ ਥੋੜਾ ਜੀ ਥੋੜਾ ਜਿਹਾ ਕਵੀ ਜੀ ਆਪਣੀ ਮਨੌਤ ਦੇ ਅਨੁਸਾਰ ਲਿਖ ਦਿੰਦੇ ਨੇ ਕਿ ਮਨ ਦੇ ਵਿੱਚ ਮਾਤਾ ਜੀ ਇਸ ਤਰ੍ਹਾਂ ਫਿਕਰ ਕਰਦੇ ਨੇ ਕਿ ਕਿ ਮੇਰੇ ਪੁੱਤਰ ਨੂੰ ਕਿਧਰੇ ਨਜ਼ਰ ਨਾ ਲੱਗ ਜਾਵੇ, ਖਿਆਲ ਰੱਖਦੇ ਹਨ।
ਵਾਰਤ ਊਪਰ ਲੌਨ ਸੋ ਰਾਈ, ਮੁਖ ਤੇ ਕਹਿ ਗੁਰੂ ਸਹਾਈ।
ਤੇ ਉਹਨਾਂ ਦੇ ਉੱਤੋਂ ਲੌਂਗ, ਰਾਈ ਇਤ ਆਦਿਕ ਵਾਰਦੇ ਨੇ ਕਿ ਮੇਰੇ ਪੁੱਤਰ ਨੂੰ ਨਜ਼ਰ ਨਾ ਲੱਗ ਜਾਵੇ। ਵੈਸੇ ਮੈਂ ਪੜ੍ਹ ਕੇ ਸੁਣਾ ਦਿੱਤਾ, ਇਸ ਕਰਕੇ ਪੜ੍ਹ ਕੇ ਸੁਣਾਇਆ ਤਾਂ ਕਿ ਸੰਗਤਾਂ ਨੂੰ ਪਤਾ ਲੱਗ ਜਾਵੇ ਕਿ ਸਾਡੇ ਨਾਲ ਕਿਸ ਲੈਵਲ ਦੇ ਉੱਤੇ ਧੋਖਾ ਕੀਤਾ ਗਿਆ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਤੋਂ ਲੈ ਕਰਕੇ ਦਸ ਜਾਮਿਆਂ ਦੇ ਵਿੱਚ ਗੁਰੂ ਸਾਹਿਬਾਂ ਨੇ ਸਖਤ ਘਾਲ ਕਮਾਈ ਕਰਕੇ ਜਿਸ ਮਾਰਗ ਦੇ ਉੱਤੇ ਸਿੱਖ ਨੂੰ ਤੋਰਿਆ ਤੇ ਜਿਸ ਕੁਰੀਤੀਆਂ ਦੇ ਨਾਲੋਂ ਤੋੜਿਆ, ਜਿਨ੍ਹਾਂ ਵਹਿਮਾਂ ਭਰਮਾਂ ਦੇ ਵਿੱਚੋਂ ਸਾਨੂੰ ਕੱਢਿਆ, ਤੇ ਸਾਡੇ ਦੋਖੀਆਂ ਨੇ, ਗੁਰੂ ਘਰ ਦੇ ਵਿਰੋਧੀਆਂ ਨੇ ਕੋਝੀਆਂ ਚਾਲਾਂ ਚੱਲ ਕੇ ਸਾਡੇ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਮਿਲਾ ਕਰਕੇ ਸਾਡੇ ਹੋਰ ਕਈ ਪ੍ਰਕਾਰ ਦੇ ਜਿਹੜੇ ਸਰੋਤ ਨੇ, ਲਿਖਤੀ ਸਰੋਤ ਨੇ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਮਿਲਾਵਟ ਕਰਕੇ ਤਾਂ ਕਿ ਸਿੱਖ ਜਿਹੜਾ ਹੈ ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲੋਂ ਟੁੱਟ ਕੇ ਇੱਧਰ ਜੁੜ ਜਾਵੇ, ਕਿਉਂਕਿ ਬਾਣੀ ਥੋੜ੍ਹੀ ਜਿਹੀ ਮਹਿੰਗੀ ਹੈ, ਅਰਥ ਸਮਝਣੇ ਔਖੇ ਹੋ ਜਾਂਦੇ ਤੇ ਜਿਹੜੀਆਂ ਸਾਖੀਆਂ ਹੁੰਦੀਆਂ ਸੌਖੀਆਂ ਜ਼ਬਾਨ ਤੇ ਚੜ੍ਹ ਜਾਂਦੀਆਂ। ਇਸ ਕਰਕੇ ਇਸ ਕਰਕੇ ਜਿਹੜੇ ਨਹੀਂ ਸਨ ਚਾਹੁੰਦੇ ਕਿ ਗੁਰੂ ਨਾਨਕ ਦਾ ਮਾਰਗ ਜਿਹੜਾ ਹੈ ਨਿਆਰਾ, ਪੰਥ ਨਿਆਰਾ ਰਵੇ, ਉਹਨਾਂ ਨੇ ਇਹ ਚਾਲਾਂ ਚੱਲੀਆਂ। ਤੇ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਹ ਜਿਹੜੀ ਚਾਲ ਸੀ ਨਾ, ਆ ਨਜ਼ਰ ਲੱਗਣ ਵਾਲੀ, ਇਹਦੇ ਵਿੱਚ ਗੁਰੂ ਨਾਨਕ ਦੇ ਵਿਰੋਧੀ ਜਿਹੜੇ ਸੀ ਉਹ ਕਾਮਯਾਬ ਹੋ ਗਏ। ਮੈਨੂੰ ਦੁੱਖ ਨਾਲ, ਅਫਸੋਸ ਨਾਲ ਕਹਿਣਾ ਪੈਂਦਾ। ਅੱਜ ਸਿੱਖਾਂ ਦੇ ਘਰਾਂ ਦੇ ਵਿੱਚ ਵੀ ਬੱਚੇ ਜਦੋਂ ਜਨਮ ਲੈਂਦੇ ਨੇ ਜਾਂ ਦੋ ਚਾਰ ਪੰਜ ਸਾਲ ਦੇ ਹੁੰਦੇ, ਥੋੜ੍ਹਾ ਜਿਹਾ ਬੱਚਾ ਕਿਤੇ ਰੋਵੇ, ਉਸੇ ਵੇਲੇ ਮਿਰਚਾਂ ਵਾਰ ਕੇ ਚੁੱਲ੍ਹੇ ਦੇ ਵਿੱਚ ਸੁੱਟਣ ਦੀ ਗੱਲ ਕਰਦੇ ਨੇ। ਕੋਈ ਆਪਣਾ ਘਰ ਬਣਾਉਂਦਾ ਤੇ ਘਰ ਦੇ ਬਾਹਰ ਨਿੰਬੂ ਮਿਰਚਾਂ ਟੰਗ ਲੈਂਦੇ, ਦੁਕਾਨ ਖੋਲ੍ਹਦੇ ਉੱਥੇ ਨਿੰਬੂ ਮਿਰਚਾਂ ਟੰਗ ਲੈਂਦੇ ਨੇ। ਇਹ ਨਜ਼ਰ ਲੱਗਣ ਦੀ ਗੱਲ ਜਿਹੜੀ ਹੈ, ਜਰਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛੀਏ ਹਾਂ ਕਿ ਸਤਿਗੁਰੂ ਇਹ ਨਜ਼ਰ ਲੱਗ ਜਾਂਦੀ, ਨਜ਼ਰ ਦੇ ਨਾਲ ਭਲਾ ਕੰਮ ਖਰਾਬ ਹੋ ਜਾਂਦੇ ਨੇ। ਤੇ ਸਤਿਗੁਰੂ ਆਖਦੇ ਇਸ ਤਰ੍ਹਾਂ ਨਹੀਂ ਹੈ ਭਾਈ, ਰਾਮ ਨਾਮ ਜੋ ਜਨ ਜਪੈ ਅਨ ਦਿਨ ਸਦ ਜਾਗੈ, ਤੰਤ ਮੰਤ ਨਾ ਜੋਹੀਐ ਤਿਤ ਚਾਖ ਨਾ ਲਾਗੈ। ਚਾਖ ਕਹਿੰਦੇ ਨੇ ਨਜ਼ਰ ਨੂੰ। ਕਹਿੰਦੇ ਜਿਹੜੇ ਰਾਮ ਨਾਮ ਜਪਦੇ ਨੇ ਭਾਈ, ਉਹ ਤਾਂ ਦਿਨ ਰਾਤ ਸੁਚੇਤ ਨੇ, ਉਹ ਤਾਂ ਵਹਿਮਾਂ ਭਰਮਾਂ ਚ ਪੈਂਦੇ ਨਹੀਂ। ਅਨ ਦਿਨ ਸਦ ਜਾਗੈ, ਦਿਨ ਰਾਤ ਜਾਗਦੇ ਨੇ, ਸੁਚੇਤ ਨੇ।
ਉਹ ਕਿਸੇ ਵਹਿਮ ਭਰਮ ਦੇ ਵਿੱਚ ਗੂੜ੍ਹੀ ਨੀਂਦ ਨਹੀਂ ਸੁੱਤੇ ਹੋਏ ਤੇ ਉਹਨਾਂ ਵੱਲ ਨੂੰ ਤੇ ਤੰਤਰ ਮੰਤਰ ਵੇਖ ਵੀ ਨਹੀਂ ਸਕਦੇ। ਤੰਤ ਮੰਤਰ ਨਾ ਜੋਹੀਐ, ਕਹਿੰਦੇ ਤੰਤਰ ਮੰਤਰ ਉਹਨਾਂ ਵੱਲ ਨੂੰ ਦੇਖ ਵੀ ਨਹੀਂ ਸਕਦੇ। ਤਿਤ ਚਾਖ ਨਾ ਲੱਗੇ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਨਜ਼ਰ ਨਹੀਂ ਲੱਗ ਸਕਦੀ। ਤੇ ਇਹ ਫਿਰ ਨਜ਼ਰ ਲੱਗਣ ਵਾਲੀ ਗੱਲ ਜਿਹੜੀ ਹੈ ਹੀ ਗੁਰਮਤਿ ਦੇ ਉਲਟ। ਇਹ ਜਿਹੜੀ ਨਜ਼ਰ ਜਿਹੜੇ ਰਾਮ ਨਾਮ ਜਪਦੇ ਨੇ, ਜਿਹੜੇ ਸੁਚੇਤ ਰਹਿੰਦੇ, ਉਹਨਾਂ ਨੂੰ ਲੱਗ ਨਹੀਂ ਸਕਦੀ। ਤੇ ਕੀ ਮਾਤਾ ਗੁਜਰੀ ਜੀ ਨੂੰ ਇਸ ਗੱਲ ਦਾ ਪਤਾ ਨਹੀਂ ਹੋਵੇਗਾ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਸ ਮਾਰਗ ਤੇ ਚੱਲਣੇ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਿਸ ਮਾਰਗ ਤੇ ਚੱਲ ਰਹੇ ਨੇ? ਮਾਤਾ ਗੁਜਰੀ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸੰਗਤ ਕੀਤੀ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਸੰਗਤ ਕੀਤੀ ਹੈ, ਉਹਨਾਂ ਦੀ ਛਤਰ ਛਾਇਆ ਦੇ ਵਿੱਚ ਰਹੇ ਨੇ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜਨਮ ਤੋਂ ਪਹਿਲਾਂ ਤਕਰੀਬਨ ਉਹਨਾਂ ਨੇ ਛੱਬੀ ਸਾਲ ਦੇ ਆਸ-ਪਾਸ ਲਗਾਤਾਰ ਬਾਬੇ ਬਕਾਲੇ ਦੇ ਵਿੱਚ ਜਦੋਂ ਗੁਪਤ ਰੂਪ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਰਹਿ ਰਹੇ ਨੇ, ਬੰਦਗੀ ਕਰਦੇ ਨੇ, ਉੱਥੇ ਉਹਨਾਂ ਦੀ ਸੇਵਾ ਕਰਦੇ ਰਹੇ ਤੇ ਗੁਰਮਤਿ ਦਾ ਉਪਦੇਸ਼ ਚੰਗੀ ਤਰ੍ਹਾਂ ਦ੍ਰਿੜ ਕੀਤਾ ਹੋਇਆ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ। ਪਰ ਜਿਹੜੇ ਚਾਹੁੰਦੇ ਨੇ ਇਹ ਗੱਲਾਂ ਸਿੱਖਾਂ ਦੇ ਵਿੱਚ ਪ੍ਰਚਲਿਤ ਹੋ ਜਾਣ, ਉਹਨਾਂ ਨੇ ਇਹ ਗੱਲਾਂ ਲਿਖ ਦਿੱਤੀਆਂ ਤੇ ਮਾਤਾ ਜੀ ਦੇ ਮੂੰਹੋਂ ਅਖਵਾ ਰਹੇ ਨੇ ਕਿ ਮਾਤਾ ਜੀ ਫਿਕਰ ਕਰ ਰਹੇ ਨੇ ਕਿ ਬੱਚੇ ਨੂੰ ਕਿਧਰੇ ਨਜ਼ਰ ਨਾ ਲੱਗ ਜਾਵੇ। ਭਾਈ ਅਸੀਂ ਬੜੇ ਮਾਣ ਨਾਲ ਨਾ ਬਣਾ ਕੇ ਘਰ ਆਪਣਾ ਤੇ ਆ ਕਰਕੇ ਗੁਰਦੁਆਰੇ ਭਾਈ ਜੀ ਨੂੰ ਲੈ ਕੇ ਜਾਂਦੇ ਕਿ ਆਓ ਘਰ ਬਣਾਇਆ ਸਾਡੇ, ਅਰਦਾਸ ਕਰੋ। ਅਰਦਾਸ ਕਰਦੇ ਤੇ ਉਦੋਂ ਲਫ਼ਜ਼ ਵੀ ਸਾਨੂੰ ਲਿਖ ਕੇ ਦਿੰਦੇ ਕਿ ਪਾਤਸ਼ਾਹ ਤੁਹਾਡੀ ਅਪਾਰ ਬਖਸ਼ਿਸ਼ ਹੋਈ ਹੈ ਤੇ ਆਪਣਾ ਆਸ਼ੀਰਵਾਦ ਇਸ ਘਰ ਤੇ ਬਣਾਏ ਰੱਖਿਓ। ਭਾਈ ਇਸ ਤਰ੍ਹਾਂ ਅਰਦਾਸ ਵੀ ਕਰ ਦਿੰਦਾ, ਪਰ ਉਸ ਅਰਦਾਸ ਤੇ ਭਰੋਸਾ ਨਹੀਂ ਰੱਖਦੇ। ਕਿਹਦੇ ਤੇ ਭਰੋਸਾ ਰੱਖਦੇ ਨੇ? ਕਦੇ ਵਾਸਤੂ ਸ਼ਾਸਤਰ ਵਾਲੇ ਨੂੰ ਬੁਲਾ ਲੈਂਦੇ, ਉਹ ਕਹਿੰਦਾ ਇੱਧਰੋਂ ਚੱਕ ਕੇ ਚੀਜ਼ਾਂ ਇੱਧਰ ਕਰ ਦਿਓ, ਬੈੱਡ ਇੱਧਰ ਵਾਲੇ ਚੁੱਕ ਕੇ ਇੱਧਰ ਨੂੰ ਕਰ ਦਿਓ, ਸੋਫੇ ਇੱਧਰੋਂ ਇੱਧਰ ਨੂੰ ਕਰ ਦਿਓ, ਪਾਣੀ ਵਾਲੀ ਟੈਂਕੀ ਇੱਧਰ ਨੂੰ ਨਹੀਂ ਇੱਧਰ ਨੂੰ ਘੁਮਾ ਦਿਓ, ਰਸੋਈ ਇੱਧਰ ਨਹੀਂ ਇੱਧਰ ਬਣਾ ਦਿਓ। ਤੇ ਸਾਨੂੰ ਯਕੀਨ ਹੋ ਜਾਂਦਾ ਹੁਣ ਸਾਡਾ ਘਰ ਚੰਗੀ ਤਰ੍ਹਾਂ ਸੁਰੱਖਿਅਤ ਹੈ। ਤੇ ਬਾਹਰ ਜੇ ਰਹਿੰਦੀ ਖੁੰਦੀ ਕਸਰ ਹੋਵੇ ਤੇ ਨਿੰਬੂ ਮਿਰਚਾਂ ਟੰਗ ਦਿੰਦੇ ਤੇ ਸਾਨੂੰ ਮੂਰਖ ਬਣਾਉਣ ਵਾਲਿਆਂ ਦੇ ਵੀ ਵਾਰੇ ਵਾਰੇ ਜਾਈਏ। ਚਾਈਨਾ ਵਾਲਿਆਂ ਨੇ ਪਲਾਸਟਿਕ ਦੇ ਨਿੰਬੂ ਮਿਰਚਾਂ ਵੀ ਦੇ ਦਿੱਤੇ ਬਾਜ਼ਾਰ ਵਿੱਚ, ਅਸੀਂ ਉਹ ਵੀ ਲਾ ਲੈਂਦੇ। ਸਾਨੂੰ ਲੱਗਦਾ ਇਹ ਜਿਹੜੀਆਂ ਬਲਾਵਾਂ ਨੇ ਨਾ, ਇਹਨਾਂ ਨੂੰ ਭੁਲੇਖਾ ਪੈ ਜਾਣਾ ਇਹ ਪਲਾਸਟਿਕ ਵਾਲੇ ਨਿੰਬੂ ਮਿਰਚੀਆਂ ਨਾਲ। ਖੈਰ ਉਹ ਤੇ ਅਸਲੀ ਨਾਲ ਵੀ ਕੋਈ ਨਹੀਂ ਹੋਣਾ, ਕਿਉਂਕਿ ਇਸ ਤਰ੍ਹਾਂ ਕੁਝ ਹੋ ਨਹੀਂ ਸਕਦਾ। ਸਤਿਗੁਰੂ ਕਹਿੰਦੇ ਜਿਹੜੇ ਸਿੱਖ ਨੇ ਨਾ ਗੁਰੂ ਦੇ, ਜਿਹੜੇ ਭਰੋਸਾ ਕਰਦੇ ਨੇ, ਉਹਨਾਂ ਵੱਲ ਤੇ ਇਹ ਵਹਿਮ ਭਰਮ ਤੱਕਦੇ ਵੀ ਨਹੀਂ। ਤੰਤ ਮੰਤ ਨਾ ਜੋਹੀਐ ਤਿਤ ਚਾਖ ਨਾ ਲਾਗੈ। ਪਰ ਸਾਡੇ ਇਤਿਹਾਸਕ ਸਰੋਤਾਂ ਵਿੱਚ ਇਸ ਤਰ੍ਹਾਂ ਦੀਆਂ ਗੜਬੜਾਂ ਹੋਈਆਂ ਨੇ ਤੇ ਇਹ ਜਿਹੜੀਆਂ ਸਾਡੇ ਵੱਸ ਦੀ ਗੱਲ ਨਹੀਂ।
ਸਾਨੂੰ ਕਈ ਵਾਰੀ ਨਾ ਇਸ ਤਰ੍ਹਾਂ ਸਮਝਾਉਂਦੇ ਵੀ ਨੇ ਕਿ ਇਹਨਾਂ ਨੂੰ ਛੱਡ ਦਿਆ ਕਰੋ, ਛੱਡ ਦਿੰਦੇ ਆ, ਪਰ ਇਹਨਾਂ ਨੂੰ ਕੱਢੇਗਾ ਕੌਣ? ਛੱਡੇਗਾ ਤੇ ਠੀਕ, ਮੇਰੇ ਵਰਗਾ ਭਾਈ ਛੱਡ ਦੇਵੇਗਾ, ਇਹਨਾਂ ਨੂੰ ਕੱਢੇਗਾ ਕੌਣ? ਇਹਨਾਂ ਸਰੋਤਾਂ ਦੇ ਵਿੱਚੋਂ ਕੱਢਣ ਦੀ ਵੀ ਲੋੜ ਹੈ, ਸੁਧਾਈ ਕਰਨ ਦੀ ਲੋੜ ਹੈ। ਸਦੀਆਂ ਤੋਂ ਅਸੀਂ ਇਸ ਤਰ੍ਹਾਂ ਹੀ ਪੜ੍ਹੀ ਜਾ ਰਹੇ ਤੇ ਆਖਰ ਕਿੰਨੀਆਂ ਕੁ ਪੀੜ੍ਹੀਆਂ ਤੱਕ ਇਸ ਤਰ੍ਹਾਂ ਰਹੇਗਾ? ਆਉਣ ਵਾਲੇ ਸਮੇਂ ਵਿੱਚ ਪਤਾ ਕੀ ਹੋਣਾ? ਸਾਡੀਆਂ ਪੀੜ੍ਹੀਆਂ ਨੇ ਜਦੋਂ ਪੜ੍ਹਨਾ, ਉਹਨਾਂ ਨੇ ਕਹਿਣਾ ਸਾਡੇ ਧਰਮ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਗੱਲਾਂ ਲਿਖੀਆਂ ਹੋਈਆਂ ਅੰਧ ਵਿਸ਼ਵਾਸਾਂ ਵਾਲੀਆਂ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹੀਏ, ਕੰਪੈਰੀਜ਼ਨ ਕਰੀਏ। ਜਿਸ ਤਰ੍ਹਾਂ ਸੁਨਿਆਰ ਜਿਹੜਾ ਵੀਰ ਹੁੰਦੇ, ਉਹ ਕਸਵੱਟੀ ਦੇ ਉੱਤੇ ਜਦੋਂ ਰਗੜਦੇ ਆ ਗਹਿਣੇ ਨੂੰ ਤੇ ਝੱਟ ਦੱਸ ਦਿੰਦੇ ਸੋਨਾ ਖਰਾ ਕਿ ਖੋਟਾ। ਤੇ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਕਸਵੱਟੀ ਦੇ ਉੱਤੇ ਰਗੜਿਆ ਜਾਵੇ ਨਾ, ਤੇ ਉਸੇ ਵੇਲੇ ਪਾਜ ਉਘੜ ਜਾਂਦਾ ਕਿ ਇਹਨਾਂ ਦੇ ਵਿੱਚ ਸੱਚ ਨਹੀਂ ਹੈ। ਸੋ ਇਸ ਤਰ੍ਹਾਂ ਦੀ ਕੋਈ ਵੀ ਵਿਚਾਰ ਮਾਤਾ ਜੀ ਨਹੀਂ ਕਰਦੇ ਹਨ।